ਵਾਹ! ਤੇ ਆਹ ਵੇਖ ਰਹੇ ਜੀ ਤੁਸੀਂ ਭਾਰਤ ਦਾ ਸਭ ਤੋਂ ਵੱਡਾ ਮੰਜਾ, ਭਾਰਤ ਦਾ ਸਭ ਤੋਂ ਵੱਡਾ ਮੰਜਾ, biggest cot in India.
She's scared of us? No, she's not scared.
ਸੋ ਵਾਹ, ਅਦਭੁਤ, ਕਮਾਲ। ਤੇ ਹੁਣ ਇਸ ਮੰਜੇ ਤੇ ਫੋਟੋਗ੍ਰਾਫੀ ਹੋਏਗੀ। ਚਲੋ, ਹੁਣ ਫੋਟੋਗ੍ਰਾਫੀ ਟਾਈਮ। ਲਓ ਜੀ, ਇਹ ਰੁਪਿੰਦਰ ਸਿੰਘ ਕਿਸਾਨ ਦਾ ਘਰ ਆ। ਇੱਕ ਆਈਡੀਅਲ ਘਰ ਬਣਾਇਆ ਵਾ ਤੇ ਇਹਦੇ ਅੰਦਰ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੁਹਾਨੂੰ ਫ੍ਰੀ ਮਿਲੇਗਾ ਖਾਣ ਲਈ, ਕੰਪਲੀਮੈਂਟਰੀ ਆ ਇਹ। ਸੋ ਪਾਣੀ ਦੇ ਪੀਣ ਦਾ ਪ੍ਰਬੰਧ, ਇਹ ਗੱਡਾ ਤੇ ਇਹ ਹਲ ਪੰਜਾਲੀਆਂ, ਜੋ ਵੀ ਪੁਰਾਣਾ ਕਲਚਰ ਹੁੰਦਾ ਸੀ, ਉਹਦਾ ਪੂਰਾ ਵਿਖਾਇਆ ਗਿਆ ਵਾ। ਇਹ ਪੁਰਾਣੇ ਸਮੇਂ ਦੇ ਵਿੱਚ ਘਰਾਂ ਨੂੰ ਕਿੱਦਾਂ ਸ਼ਿੰਗਾਰਦੇ ਸੀ। ਆਹ ਟੋਕਾ ਲੱਗਾ ਅੰਦਰ। ਸੋ ਇੱਧਰ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਮਿਲ ਰਿਹਾ ਜੀ। ਕਿੱਦਾਂ, ਆਨੰਦ? ਪੂਰਾ ਮਜ਼ਾ? ਲਓ ਭਾਜੀ, ਵਾਹ, ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ। ਆਹ ਲਓ ਜੀ, ਵਾਹ। ਬਹੁਤ ਕਮਾਲ। ਵਾਹ ਜੀ ਵਾਹ। ਵੇਖ ਲਓ, 1950 ਦਾ ਡਿਪਿਕਟ ਕੀਤਾ ਗਿਆ ਏਰੀਆ ਤੇ 1950 ਦਾ ਹੀ ਕੈਲੰਡਰ ਲਾਇਆ ਜੀ ਇੱਥੇ। ਆਹ ਵੇਖੋ। ਵਾਹ, ਆ ਰਿਹਾ ਮੰਮੀ ਮਜ਼ਾ? ਕਿੱਦਾਂ ਭਾਜੀ, ਮਜ਼ਾ ਆ ਰਿਹਾ? ਹਾਂ, ਸਾਗ ਬੜਾ ਮਜ਼ੇਦਾਰ। ਕਿਉਂ ਦੀਦੀ? ਅਮਨ, ਕਿੱਦਾਂ ਲੱਗਾ? ਫਸਟ ਟਾਈਮ ਆ ਕੇ ਕਿਆ ਐਕਸਪੀਰੀਅੰਸ ਰਿਹਾ? ਵਧੀਆ? ਆਏ ਤੇ ਮਤਲਬ ਸ਼ੁਰੂਆਤ ਹੈ, आगे के देखिए होता है क्या।
ਉਹਨਾਂ ਕੋ ਮੱਕੀ ਦੀ ਰੋਟੀ ਕੋਲ ਲੈ ਲੈਂਦੇ ਆ।
ਮੱਕੀ ਦੀ ਰੋਟੀ ਦੇ ਦਿਓ। ਸੋ ਬੀਬੀ ਹੁਣੀ ਬੜਾ ਅਥਾਹ ਸੇਵਾ ਕਰ ਰਹੇ ਆ ਜੀ। ਬਹੁਤ ਸਵਾਦਿਸ਼ਟ ਇਹਨਾਂ ਨੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਬਣਾਇਆ। ਆਪਣਾ ਬੀਬੀ ਜੀ, ਮਤਲਬ ਇੱਥੇ ਜੌਬ ਆ ਜਾਂ ਕਿਸ ਤਰ੍ਹਾਂ?
ਹਾਂਜੀ, ਹਾਂਜੀ, ਜੌਬ ਹੈ ਸਾਡੀ।
ਅੱਛਾ, ਤੁਹਾਡੀ ਜੌਬ ਆ ਸਾਰਿਆਂ ਦੀ?
ਹਾਂਜੀ, ਹਾਂਜੀ।
ਠੀਕ ਹੈ। ਕਿੰਨਾ ਸਮਾਂ ਜੌਬ ਹੁੰਦੀ ਹੈ ਆਂਟੀ ਤੁਹਾਡੀ?
12 ਘੰਟੇ ਬੇਟਾ।
ਅੱਛਾ, 12 ਘੰਟੇ। ਸਵੇਰੇ ਕਿੰਨੇ ਵਜੇ ਆ ਜਾਂਦੇ ਜੇ?
10 ਵਜੇ ਆਈਦਾ, 10 ਵਜੇ ਰਾਤ।
ਅੱਛਾ, ਰਾਤ ਨੂੰ 10 ਵਜੇ ਤੱਕ। 10 ਵਜੇ ਬੰਦ ਕਰ ਦਿੰਦੇ? ਹਾਂਜੀ। ਠੀਕ ਆ। ਨਹੀਂ, ਬਹੁਤ ਵਧੀਆ ਜੀ, ਬਹੁਤ ਕਮਾਲ। ਇਹ ਭਾਈ ਹੁਣੀ ਕੈਨੇਡਾ ਤੋਂ ਆਏ ਆ ਸਪੈਸ਼ਲ, ਫਸਟ ਟਾਈਮ ਆਏ ਇੱਥੇ ਤੇ ਬਹੁਤ ਮਤਲਬ ਇਹਨਾਂ ਨੂੰ ਸਵਾਦ ਲੱਗੀ ਚੀਜ਼ ਇਹ।
ਇਹਨਾਂ ਨੂੰ ਕਹੋ ਗੁੜ ਨਾਲ ਵੀ ਖਾਣ।
ਹਾਂ, ਅਮਨ, ਆਂਟੀ ਹੁਣੀ ਕਹਿੰਦੇ ਗੁੜ ਨਾਲ ਵੀ ਖਾ ਕੇ ਵੇਖੋ ਇੱਕ।
ਬਾਹਰੋਂ ਆਏ ਬੇਟੇ, ਖਾਓ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਸੋ ਬਹੁਤ ਵਧੀਆ ਜੀ, ਬੜਾ ਕਮਾਲ, ਬਹੁਤ ਸਵਾਦ ਲੱਗਾ ਸਾਨੂੰ। Thank you very much. ਹਾਂਜੀ।
ਸੋ ਹੁਣ ਇੱਧਰ ਲੱਸੀ ਵੀ Punjab ਦਾ ਟ੍ਰੈਡੀਸ਼ਨਲ ਡਰਿੰਕ, ਜਿਹੜੀ ਰਵਾਇਤੀ ਡਰਿੰਕ Punjab ਦੀ ਲੱਸੀ, ਖੱਟੀ ਲੱਸੀ। ਸੋ ਚਾਟੀ ਵਾਲੀ ਲੱਸੀ ਪਿਆਉਂਦੇ ਆ ਆਪਾਂ ਤੁਹਾਨੂੰ। ਤੇ ਬਹੁਤ ਸੋਹਣਾ ਇਹਨਾਂ ਨੇ ਸਿਸਟਮ ਸੈੱਟ ਕੀਤਾ ਜੀ ਇੱਥੇ। ਤੇ ਬਾਕੀ ਥੀਮ ਵੈਡਿੰਗ ਕਰਨ ਲਈ ਵੀ ਬੁੱਕ ਕੀਤਾ ਜਾ ਸਕਦਾ ਵਾ, ਅੰਗੇਜਮੈਂਟ ਕਰਨ ਲਈ, ਬਰਥਡੇ ਪਾਰਟੀ ਲਈ, ਜਾਗੋ ਲਈ, ਮਹਿੰਦੀ ਲਈ, ਫੈਮਿਲੀ ਫੰਕਸ਼ਨ ਲਈ, ਪ੍ਰੀ ਵੈਡਿੰਗ ਸ਼ੂਟ ਲਈ। ਇਹ ਨੰਬਰ ਕੰਟੈਕਟ 'ਚ ਲਿਖਿਆ ਸਾਹਮਣੇ, ਤੁਸੀਂ ਦੇਖ ਪਾ ਰਹੇ ਜੇ। ਤੇ ਜਿਹੜਾ ਕੋਈ ਇੰਟਰਸਟਿਡ ਆ, ਇਹ ਕੋਈ ਵੀ ਇਵੈਂਟ ਮੈਨੇਜਮੈਂਟ ਲਈ, ਉਹ ਕਰ ਸਕਦਾ ਇਹਨਾਂ ਦੇ ਨਾਲ ਕੰਟੈਕਟ। ਸੋ ਬਹੁਤ ਖੂਬ।
ਬਹੁਤ ਵਧੀਆ ਬਣਿਆ।
ਹਾਂ, ਬਹੁਤ ਵਧੀਆ ਜੀ। ਇਹ ਬਿਲਕੁਲ ਪੁਰਾਣੇ ਕਮਰੇ ਜਿੱਦਾਂ ਹੁੰਦਾ ਸੀ Punjab ਦੇ, ਉਹਨੂੰ ਦਿਖਾਇਆ ਗਿਆ ਆ। ਆਹ ਸੰਦੂਕੜੀ ਜੀ, ਗਾਗਰਾਂ, ਆਹ ਸੰਦੂਕ ਜਿੰਨਾ ਜਿਹੜੇ ਲੋਕ ਆਪਣਾ ਸਾਜ਼ੋ ਸਮਾਨ ਰੱਖਦੇ ਸੀ, ਕਲਾਕ੍ਰਿਤੀਆਂ ਜਿਹੜੀ ਅੰਦਰ ਸਜਾਉਂਦੇ ਆ। ਮੰਜਾ, ਵਾਣ ਦਾ ਮੰਜਾ ਪਾਵਿਆਂ ਵਾਲਾ, ਵੇਖੋ ਕਿਆ ਕਮਾਲ। ਸੋ ਬਹੁਤ ਖੂਬ। ਲਓ ਜੀ ਲੱਸੀ। ਲੱਸੀ ਕਿੱਦਾਂ? ਹਾਂ ਅਮਨ, ਇਵੈਂਟ ਮੈਨੇਜਮੈਂਟ ਵੀ ਹੋ ਜਾਂਦੀ ਆ ਸਾਹਮਣੇ ਜੋ ਸਾਰੇ ਜੈਸੇ ਕਰ ਸਕਦੇ ਆ।
ਬਰਥਡੇ ਮਨਾਵਾਂਗੇ।
ਆਹੋ। ਕਿੱਦਾਂ ਲੱਸੀ? ਬਹੁਤ ਵਧੀਆ। ਕਿੱਦਾਂ ਲੱਸੀ ਭਾਜੀ? ਲਓ ਬੀਬੀ, ਦੇ ਦਿਓ ਲੱਸੀ ਦਾ ਗਲਾਸ ਇੱਕ। ਵਾਹ ਜੀ ਵਾਹ, ਬਹੁਤ ਖੂਬ, ਬੜੀ ਕਮਾਲ ਲੱਸੀ। ਆਓ ਲੈ ਕੇ ਜਾਂਦੇ ਹਾਂ ਆਪਾਂ ਉੱਪਰ ਵੀ। ਇਹ ਪੁਰਾਣਾ ਜਿੱਦਾਂ ਪੌੜੀਆਂ ਬਣੀਆਂ ਹੁੰਦੀਆਂ ਸੀ ਨਾ, ਇਹ ਪੌੜੀਆਂ ਸਜਾਈਆਂ ਨਾਲ ਨਾਲ ਆ, ਵੇਖੋ ਕਿਆ ਵਧੀਆ ਜੀ, ਬਹੁਤ ਖੂਬ। ਤੇ ਆ ਕੋਠਿਆਂ ਤੇ ਇਦਾਂ ਮੋਰ ਨੱਕਾਸ਼ੀ ਕੀਤੀ ਹੁੰਦੀ ਸੀ। ਸੋ ਪੂਰਾ ਪੁਰਾਣਾ ਕਲਚਰਲ ਲੱਗ ਰਿਹਾ ਸਾਨੂੰ, ਪੁਰਾਣਾ ਕਲਚਰ ਜਿੱਦਾਂ ਪਿੰਡ ਦਾ ਹੁੰਦਾ। ਆਹ ਬੇਰੀਆਂ ਟਾਹਲੀਆਂ ਲੱਗੀਆਂ ਆਲੇ ਦੁਆਲੇ, ਅੰਬ ਲੱਗੇ ਆ। ਵਾਹ, ਬਹੁਤ ਖੂਬ। So look at the point, I love Amritsar. ਸੋ ਬਹੁਤ ਹੀ ਕਮਾਲ ਦਾ ਇਹ ਪੁਆਇੰਟ ਬਣਾਇਆ ਜੀ ਇਹਨਾਂ ਨੇ, ਤੇ ਇੱਥੇ ਸਾਰੇ ਜਿੰਨੇ ਵੀ ਲੋਕ ਆਉਂਦੇ ਆ ਕੇ ਜ਼ਰੂਰ ਫੋਟੋਗ੍ਰਾਫੀ ਕਰਦੇ ਆ। ਇੱਥੇ ਫੋਟੋਗ੍ਰਾਫੀ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਆ ਨੈਕਸਟ ਪੁਆਇੰਟ ਵੱਲ। ਮੱਕੀ ਦੀ ਰੋਟੀ, ਸਰੋਂ ਦਾ ਸਾਗ ਨਾਲ ਲੱਸੀ ਛਕਦੀ ਆ। ਤੇ ਹੁਣ ਆ ਇੱਕ ਹੋਰ ਘੜਿਆਂ ਵਾਲਾ ਗੇਟ ਬਣਿਆ, ਇਹਦੇ ਥਾਣੀ ਆਪਾਂ ਐਂਟਰੀ ਕਰਨ ਜਾ ਰਹੇ ਅੱਗੇ। ਅਸਲ 'ਚ ਇਹ ਪਿੰਡ ਨੂੰ ਜਾਣ ਦਾ ਮੇਨ ਰਸਤਾ, ਇਹ ਤੇ ਪਿੰਡ ਸਟਾਰਟ ਹੋਣਾ। ਸੋ ਅੱਗੇ ਅੱਗੇ ਵੇਖਿਓ ਕੀ ਕੁਝ ਵੇਖਣ ਨੂੰ ਮਿਲਦਾ ਤੁਹਾਨੂੰ। So let's go inside.